ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਸ਼ਿਮਲਾ ਮਿਰਚਾਂ ਬਣਾਉਣੇ ਦੁੱਧ ਵਾਲੀਆਂ। ਦੇਖੋ, ਆਪਾਂ ਦੇਸੀ ਘਿਓ ਪਾ ਲਿਆ ਕੜਾਹੀ ਰੱਖ ਕੇ, ਤੇ ਹੁਣ ਆਪਾਂ ਪਾਤਾ ਜੀਰਾ ਵਿੱਚ। ਜੀਰਾ ਕੜਕ ਜੂਗਾ ਆਪਣਾ, ਸਿਮ ਤੇ ਹੈ ਗੈਸ। ਤੁਸੀਂ ਇਹਦੇ ਸਰ੍ਹੋਂ ਦੇ ਤੇਲ ਦਾ ਤੜਕਾ ਵੀ ਲਾ ਸਕਦੇ ਹੋ, ਜਿਹੜਾ ਵੀ ਵਰਤਦੇ ਹੋ। ਤੇ ਇਹ ਆਪਾਂ ਜੀਰਾ ਪਾ ਲਿਆ, ਜੀਰਾ ਆਪਣਾ ਕੜਕ ਗਿਆ। ਹੁਣ ਇਹਦੇ ਵਿੱਚ ਆਪਣੇ ਹੈਗੇ ਪਿਆਜ਼ ਤੇ ਲਸਣ ਤੇ ਅਦਰਕ ਬਰੀਕ ਕੱਟਿਆ ਹੋਇਆ, ਬਰੀਕ ਕੱਟਿਆ ਲਸਣ। ਚਲੋ ਜੀ, ਆਪਾਂ ਹੁਣ ਇਹ ਪਾ ਲੈਂਦੇ ਹਾਂ ਵਿੱਚ। ਬਹੁਤ ਟੇਸਟੀ ਬਣਦੀਆਂ ਦੁੱਧ ਵਾਲੀਆਂ ਸ਼ਿਮਲਾ ਮਿਰਚਾਂ। ਦੇਖੋ ਜੀ, ਆਪਣੇ ਪਿਆਜ਼ ਭੁੱਜੀ ਜਾਂਦੇ ਆ, ਆਪਾਂ ਪਾ ਲਏ ਸਾਰੇ। ਤੇ ਹੁਣ ਆਪਾਂ ਇਹ ਦੋ ਸ਼ਿਮਲਾ ਮਿਰਚਾਂ ਸੀਗੀਆਂ ਆਪਣੇ ਕੋਲ, ਤੇ ਆਪਾਂ ਇਹ ਪਾ ਲੈਣੀਆਂ ਵਿੱਚ। ਇਹ ਆਪਾਂ ਪਹਿਲਾਂ ਧੋ ਲਈਆਂ ਸੀ, ਕੱਟ ਕੇ ਫਿਰ ਧੋ ਲਈਆਂ ਸੀਗੀਆਂ। ਇਹਦੇ ਵਿੱਚ ਆਪਾਂ ਆਲੂ ਨਹੀਂ ਪਾਉਂਦੇਗੇ। ਇਹਨਾਂ ਨੂੰ ਕਿਰਾ ਇਸੇ ਤਰ੍ਹਾਂ ਭੁੰਨ ਲੈਂਦੇ ਆਪਾਂ, ਉਸ ਤੋਂ ਬਾਅਦ ਚ ਤੁਹਾਨੂੰ ਅੱਗੇ ਦੱਸਦੇ ਹਾਂ। ਲਓ ਜੀ, ਇਹ ਭੁੱਜੀ ਜਾਂਦੇ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਪਿਆਜ਼ ਅਸੀਂ ਥੋੜ੍ਹੇ ਜਿਹੇ ਘੱਟ ਲਾਲ ਜਿਹੇ ਕੀਤੇ ਆ, ਜ਼ਿਆਦਾ ਨਹੀਂ ਭੁੰਨੇਗੇ, ਕਿਉਂਕਿ ਆਪਾਂ ਦੁੱਧ ਪਾ ਕੇ ਬਣਾਉਣਾ। ਟਮਾਟਰ ਆਪਾਂ ਪਾਉਂਦੇ ਨਹੀਂ, ਕਿਉਂਕਿ ਦੁੱਧ ਫਟ ਜਾਊਗਾ। ਹੁਣ ਪਹਿਲਾਂ ਆਪਾਂ ਸਵਾਦ ਅਨੁਸਾਰ ਇਹ 'ਚ ਨਮਕ ਪਾ ਦੇਣਾ ਤੇ ਹਲਦੀ ਪਾ ਦੇਣੀ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ ਪਾ ਦੇਣੀ ਹੈ, ਤੇ ਇਹ 'ਚ ਧਨੀਆ ਪਾਊਡਰ ਪਾ ਦੇਣਾ ਆਪਾਂ ਅੱਧਾ ਚਮਚ, ਤੇ ਗਰਮ ਮਸਾਲਾ ਪਾ ਦੇਣਾ ਥੋੜ੍ਹਾ ਜਿਹਾ। ਇਹਨਾਂ ਨੂੰ ਮਿਕਸ ਕਰ ਲਓ।
ਗੈਸ ਆਪਣਾ ਸਿਮ 'ਤੇ ਹੈ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਆਪਾਂ ਸਿਮ 'ਤੇ ਢੱਕ ਕੇ ਪਕਾਉਂਦੇ ਹਾਂ। ਫਿਰ ਆਪਾਂ ਇਹ 'ਚ ਦੁੱਧ ਪਾਵਾਂਗੇ। ਬਹੁਤ ਹੀ ਜਲਦੀ ਬਣਦੀ ਹੈ ਸਬਜ਼ੀ ਇਹ ਅਤੇ ਬਹੁਤ ਟੇਸਟੀ ਬਣਦੀ ਹੈ। ਅਤੇ ਹੁਣ ਇਹਨੂੰ ਪਕਾਉਂਦੇ ਆਪਾਂ, ਰਿੱਝਣ ਲੱਗ ਜਾਣ ਦੇ। ਅਤੇ ਹੁਣ ਆਪਾਂ ਢੱਕ ਦਿਆਂਗੇ ਇਹਨੂੰ ਕੜਛੀ ਕੱਢ ਕੇ ਅਤੇ ਢੱਕ ਕੇ ਆਪਾਂ ਪਕਾਉਂਦੇ ਹਾਂ ਇਹਨੂੰ। ਲਓ ਜੀ, ਆਪਣੀ ਸਬਜ਼ੀ ਬਣ ਗਈ ਹੈ ਅਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾਉਣੇ ਆ। ਦੇਖੋ, ਦੁੱਧ ਆਪਾਂ ਆਪਦੇ ਹਿਸਾਬ ਨਾਲ ਪਾਉਣਾ। ਅਤੇ ਨਾ ਤਾਂ ਇਹ ਸਬਜ਼ੀ ਖਾ ਕੇ ਡਕਾਰ ਆਉਣ ਵੀ ਸ਼ਿਮਲਾ ਮਿਰਚ ਆਪਾਂ ਖਾ ਲੈਂਦੇ ਹਾਂ, ਡਕਾਰ ਜਿਹੇ ਆਉਂਦੇ ਰਹਿੰਦੇ ਆ ਸੁੱਕੀ ਸਬਜ਼ੀ ਜਦੋਂ ਆਪਾਂ ਖਾਂਦੇ ਹਾਂ। ਅਤੇ ਇਹਨੂੰ ਆਪਾਂ ਹੁਣ ਦੁੱਧ ਨੂੰ ਉਬਾਲਾ ਦੇ ਲੈਣਾ। ਸਿੰਪਲ ਜਿਹੀ ਸਬਜ਼ੀ ਬਣਾਈ ਹੈ ਆਪਾਂ ਅਤੇ ਬਹੁਤ ਹੀ ਟੇਸਟੀ ਬਣਦੀ ਹੈ ਇਹ। ਜੇ ਤੁਸੀਂ ਇੱਕ ਵਾਰੀ ਬਣਾ ਲਈ ਤਾਂ ਇਹੀ ਬਣਾਉਂਗੇ ਸਬਜ਼ੀ। ਅਤੇ ਇਹਦੇ ਨਾਲ ਨਾ ਤਾਂ ਡਕਾਰ ਆਉਣ ਅਤੇ ਨਾ ਹੀ ਇਹ ਟੇਸਟੀ ਬਹੁਤ ਬਣਦੀ ਹੈ। ਅਤੇ ਤਰੀ ਵਾਲੀ ਸਬਜ਼ੀ ਬਣ ਬਣਾਉਂਦੇ ਹਾਂ ਅਸੀਂ। ਅਤੇ ਇਹਦੇ ਵਿੱਚ ਆਲੂ ਨਹੀਂ ਪਾਏ ਅਸੀਂ, ਤੁਸੀਂ ਆਲੂ ਵੀ ਪਾ ਸਕਦੇ ਹੋ, ਆਲੂ ਪਾ ਕੇ ਵੀ ਦੁੱਧ ਪਾ ਸਕਦੇ ਹੋ। ਅਤੇ ਅਸੀਂ ਬਸ ਇਕੱਲੀਆਂ ਸ਼ਿਮਲਾ ਮਿਰਚਾਂ ਅਤੇ ਪਿਆਜ਼ ਹੀ ਪਾਏ ਹੈ ਅਤੇ ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਤੁਸੀਂ ਜ਼ਰੂਰ ਬਣਾ ਕੇ ਵੇਖਿਓ। ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ। ਅਤੇ ਹੁਣ ਆਪਾਂ ਮਾੜਾ ਜਿਹਾ ਢੱਕ ਕੇ ਉਬਾਲਾ ਦਵਾ ਲੈਂਦੇ ਹਾਂ ਇਹਨੂੰ। ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਅਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਵੇਖੋ, ਬਹੁਤ ਹੀ ਟੇਸਟੀ ਸਬਜ਼ੀ ਲੱਗੂਗੀ। ਅਤੇ ਇਹ 'ਚ ਚਿੱਟੀ ਜਿਹੀ ਆਉਂਦੀ ਹੈ ਫੋਟੋ ਅਤੇ ਇਹ ਹੈ ਪੀਲੇ ਕਲਰ ਦੀ, ਦੇਖੋ ਇਸ ਤਰ੍ਹਾਂ ਦੀ ਹੈ।
ਚਲੋ, ਆਪਣੀ ਉਬਾਲਾ ਦੁੱਧ ਨੂੰ ਚੰਗੀ ਤਰ੍ਹਾਂ ਆ ਗਿਆ ਅਤੇ ਹੁਣ ਆਪਾਂ ਗੈਸ ਬੰਦ ਕਰਦੇ ਹਾਂ। ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ। ਇਹੋ ਜਿਹੀ ਤਰੀ ਹੈ ਦੇਖੋ। ਅਤੇ ਗੈਸ ਆਪਾਂ ਬੰਦ ਕਰਤਾ ਅਤੇ ਹੁਣ ਆਪਾਂ ਰੋਟੀ ਬਣਾਉਣੇ ਆ। ਅਤੇ ਤੁਸੀਂ ਵੀ ਬਣਾ ਕੇ ਵੇਖਿਓ ਅਤੇ ਬਹੁਤ ਟੇਸਟੀ ਬਣਦੀ ਆ ਸਬਜ਼ੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।